ਬੀਤੇ ਸਮੇਂ ਵਿੱਚ ਲੜਕੇ ਤੇ ਲੜਕੀਆਂ ਵਿੱਚ ਬਹੁਤ ਜ਼ਿਆਦਾ ਫਰਕ ਸਮਝਿਆ ਜਾਂਦਾ ਸੀ। ਜੇਕਰ ਕਿਸੇ ਘਰ ਵਿੱਚ ਲੜਕੇ ਦਾ ਜਨਮ ਹੁੰਦਾ ਸੀ ਤਾਂ ਘਰ ਵਿੱਚ ਖੁਸ਼ੀਆਂ ਮਨਾਈਆਂ ਜਾਂਦੀਆਂ ਸੀ, ਪਰ ਜੇਕਰ ਲੜਕੀ ਦਾ ਜਨਮ ਹੋ ਜਾਂਦਾ ਸੀ ਤਾਂ ਸਾਰੇ ਘਰ ਵਿੱਚ ਗਮੀ ਵਰਗਾ ਮਾਹੌਲ ਹੋ ਜਾਂਦਾ ਸੀ। ਪਰ ਜੇਕਰ ਗੱਲ ਕਰੀਏ ਕਿ ਅੱਜ ਦੇ ਸਮੇਂ ਦੀ, ਤਾਂ ਅੱਜ ਦੇ ਸਮੇਂ ਵਿੱਚ ਲੜਕਾ ਲੜਕੀ ਦੇ ਵਿੱਚ ਕੋਈ ਫਰਕ ਨਹੀਂ ਰਹਿ ਗਿਆ। ਸਗੋਂ ਕਈ ਖੇਤਰਾਂ ਦੇ ਵਿੱਚ ਲੜਕੀਆਂ ਹੁਣ ਲੜਕਿਆਂ ਦੇ ਨਾਲੋਂ ਵੀ ਅੱਗੇ ਨਿਕਲਦੀਆਂ ਜਾ ਰਹੀਆਂ ਨੇ। ਇਸੇ ਤਰ੍ਹਾਂ ਦੀ ਇੱਕ ਮਿਸਾਲ ਬੀਤੇ ਦਿਨ ਗੁਜਰਾਤ ਵਿੱਚ ਹੋਈ 6ਵੀਂ ਆਲ ਇੰਡੀਆ ਜੇਲ੍ਹ ਸਟਾਫ ਮੀਟ ਦੇ ਵਿੱਚ ਦੇਖਣ ਨੂੰ ਮਿਲੀ, ਜਦੋਂ ਇਸ ਮੀਟ ਦੇ ਵਿੱਚ ਨਵੀਂ ਜੇਲ੍ਹ ਨਾਭਾ ਦੀ Matron Manpreet Kaur ਨੇ High Jump ਦੇ ਵਿੱਚ ਗੋਲਡ ਮੈਡਲ ਹਾਸਲ ਕੀਤਾ, ਜਿਸ ਤੋਂ ਬਾਅਦ ਨਵੀਂ ਜੇਲ੍ਹ ਨਾਭਾ ਦੇ ਸਟਾਫ ਦੇ ਵਿੱਚ ਖੁਸ਼ੀ ਦਾ ਮਾਹੌਲ ਦੇਖਿਆ ਜਾ ਰਿਹਾ ਹੈ। ਜ਼ਿਕਰਯੋਗ ਹੈ ਕਿ ਪੰਜਾਬ ਦੀਆਂ ਸਾਰੀਆਂ ਜੇਲ੍ਹਾਂ ਦੇ ਵਿੱਚੋਂ ਇਕਲੌਤੀ Manpreet Kaur ਨੇ ਹੀ ਗੋਲਡ ਮੈਡਲ ਹਾਸਲ ਕੀਤਾ ਹੈ।
ਮਿਹਨਤ ਸਰ ਬਹੁਤ ਕਰਨੀ ਪਈ। ਮੈਂ ਸਕੂਲ ਟਾਈਮ ਤੋਂ ਹੀ ਪ੍ਰੈਕਟਿਸ ਕਰ ਰਹੀ ਹਾਂ ਇਹਦੀ High Jump ਦੀ। ਇਸ ਤੋਂ ਪਹਿਲਾਂ ਸਕੂਲ ਟਾਈਮ ਵੀ ਮੇਰੇ 4 ਗੋਲਡ ਮੈਡਲ ਆ ਅਤੇ ਮਿਹਨਤ ਬਹੁਤ ਕਰਨੀ ਪਈ ਜੀ ਮੈਨੂੰ।
ਉੱਥੇ ਜਿਹੜਾ ਹੈਗਾ ਮੈਡਲ ਜਿਹੜਾ ਜਿੱਤਣ ਲਈ ਕਿੰਨਾ ਕੁ ਟਫ ਮੁਕਾਬਲਾ ਸੀ?
ਕਾਫੀ ਸੀ ਸਰ, ਹਰ ਕੰਪੀਟੀਟਰ ਤਿਆਰੀ ਹੀ ਕਰਕੇ ਆਉਂਦਾ ਘਰ ਤੋਂ ਅਤੇ ਕੰਪੀਟੀਸ਼ਨ ਬਹੁਤ ਜ਼ਿਆਦਾ ਸੀਗਾ ਜੀ।
ਕਿੰਨਾ ਕੁ ਸਟਰਗਲ ਕਰਨਾ ਪਿਆ, ਕਿੰਨੇ ਟਾਈਮ ਪ੍ਰੈਕਟਿਸ ਕਰਦੇ ਸੀ ਤੁਸੀਂ?
ਪ੍ਰੈਕਟਿਸ ਜੀ ਮਹਿਕਮੇ 'ਚ ਆਉਣ ਤੋਂ ਬਾਅਦ ਇੱਕ ਮੰਥ ਕੀਤੀ ਆ ਸਿਲੈਕਸ਼ਨ ਹੋਣ ਤੋਂ ਬਾਅਦ, ਅਤੇ ਉਸ ਤੋਂ ਪਹਿਲਾਂ ਜੀ 10 ਸਾਲ ਕੀਤੀ ਆ ਲਗਾਤਾਰ ਸਕੂਲ ਟਾਈਮ। ਪਹਿਲਾਂ ਜੀ ਸਕੂਲ ਟਾਈਮ ਹੀ ਜਿੱਤਿਆ 2007-8 ਤੋਂ ਲੈ ਕੇ, ਉਦੋਂ ਦਵਿੰਦਰ ਢਿੱਲੋਂ ਕੋਚ ਸਾਹਿਬ ਸੀਗੇ ਜੀ, ਪੇਰੈਂਟਸ ਸੀ ਨਾਲ, ਅਤੇ ਹੁਣ ਮਹਿਕਮੇ ਵੱਲੋਂ ਸੀਗਾ ਜੀ।
ਤੁਸੀਂ ਮਹਿਕਮੇ ਵਿੱਚ ਵੀ ਅਤੇ ਨਾਲ ਮੈਡਲ ਵੀ ਲਏ ਹੋ, ਕੋਈ ਪਰੇਸ਼ਾਨੀ ਵੀ ਆਉਂਦੀ ਹੋਣੀ ਗੇਮ ਵਿੱਚ?
ਨਹੀਂ ਸਰ, ਸੁਪਰਡੈਂਟ ਸਾਹਿਬ, ਮਾਨਯੋਗ ਸੁਪਰਡੈਂਟ ਸਾਹਿਬ, ਡਿਪਟੀ ਸਾਹਿਬ ਜੀ ਬਹੁਤ ਵਧੀਆ ਸੀ, ਇਹਨਾਂ ਨੇ ਬਹੁਤ ਸਹਿਯੋਗ ਕੀਤਾ ਜੀ ਨਾਲ।
ਅਤੇ ਹੁਣ ਅਗਲਾ ਟੀਚਾ ਕੀ ਹੈ ਤੁਹਾਡਾ?
ਅਗਲਾ ਜੀ ਅੱਗੇ ਵੀ ਬਹੁਤ ਮਿਹਨਤ ਕਰਨੀ ਹੈ, ਨਾਲ ਦੀ ਨਾਲ ਟ੍ਰੇਨਿੰਗ ਰੱਖਣੀ ਆ, ਆਪਦੀ ਪ੍ਰੈਕਟਿਸ ਕਰਨੀ ਆ ਅਤੇ ਇਸ ਤੋਂ ਬਾਅਦ ਵੀ ਮੈਡਲ ਹੀ ਲੈ ਕੇ ਆਉਣਾ ਅੱਗੇ।
ਅਦਰ ਸਟੇਟਾਂ ਦੇ ਸੀ ਸਾਰੇ ਜਿਹੜੇ?
ਜੀ ਸਰ।
ਕਿੱਥੋਂ ਕਿੱਥੋਂ ਸੀਗੇ?
28 ਸਟੇਟਾਂ ਨੇ ਜੀ, 28 ਦੇ 28 ਸੀਗੇ ਜੀ, ਅਲੱਗ ਅਲੱਗ।
ਇਹ All India 6th All India prison meet ਹੋਈ ਸੀ ਗੁਜਰਾਤ ਵਿੱਚ, ਉਹਦੇ ਵਿੱਚ ਪਾਰਟੀਸਪੇਟ ਕੀਤਾ ਸਾਡੇ ਪ੍ਰਿਜ਼ਨ ਡਿਪਾਰਟਮੈਂਟ ਵੱਲੋਂ ਲੜਕੀ ਸਾਡੀ ਮਨਪ੍ਰੀਤ ਨੇ। ਉਹਨੂੰ High Jump ਦੇ ਵਿੱਚ ਗੋਲਡ ਮੈਡਲ ਮਿਲਿਆ ਜੀ। ਇਹ ਸਾਡੇ ਲਈ ਬਹੁਤ ਖੁਸ਼ੀ ਅਤੇ ਮਾਣ ਦੀ ਗੱਲ ਆ ਸਾਡੇ ਡਿਪਾਰਟਮੈਂਟ ਲਈ। ਮਾਨਯੋਗ ਡੀਜੀਪੀ ਸਾਹਿਬ ਨੇ ਵੀ ਉਸੇ ਸਮੇਂ ਉੱਥੇ ਗੇਮਾਂ 'ਤੇ ਗਏ, ਵਿੱਚ ਸ਼ਾਮਲ ਹੋਏ ਅਤੇ ਉਹਨਾਂ ਨੇ ਵੀ ਬਹੁਤ ਸ਼ਲਾਘਾ ਕੀਤੀ ਇਹਦੇ ਕੰਮ ਦੀ ਅਤੇ ਇਹਨੂੰ ਕੈਸ਼ ਰਿਵਾਰਡ ਵੀ ਦਿੱਤਾ ਗਿਆ ਅਤੇ ਅਸੀਂ ਇਹਦਾ ਕੇਸ ਹੁਣ ਡੀਜੀ ਡਿਸਕ 'ਤੇ ਇੱਕ ਰੈਂਕ ਅਪ ਕਰਨ ਲਈ ਵੀ ਭੇਜ ਰਹੇ ਹਾਂ ਜੀ।
ਇਹ ਪਹਿਲਾ ਮੈਡਲ ਆ ਹੁਣ ਤੱਕ ਦਾ ਜੀ?
ਹਾਂਜੀ, ਇਹ ਪਹਿਲਾ ਮੈਡਲ ਸਾਡੇ ਪੰਜਾਬ ਲਈ ਪ੍ਰਿਜ਼ਨ ਦਾ ਜੀ।
ਕਿੰਨੀ ਕੁ ਮਿਹਨਤ ਤੁਹਾਨੂੰ ਦੱਸਦੇ ਹੋਣੇ ਜਾਂ ਗੱਲ ਹੁੰਦੀ ਨੇ, ਕਿੰਨੀ ਕੁ ਮਿਹਨਤ ਦੇ ਸਦਕਾ ਇਹ ਜਿਹੜਾ ਮਾਣ ਪ੍ਰਾਪਤ ਹੋਇਆ?
ਮਾਨਯੋਗ ਏਡੀਜੀਪੀ ਸਾਹਿਬ ਵੱਲੋਂ ਜਦੋਂ ਤੋਂ ਇਹ ਅਨਾਉਂਸ ਹੋਇਆ ਵੀ ਇਹ 6th All India prison meet ਹੋ ਰਹੀ ਹੈ, ਉਦੋਂ ਤੋਂ ਹੀ ਪੰਜਾਬ ਜੇਲ੍ਹ ਟ੍ਰੇਨਿੰਗ ਸਕੂਲ ਵਿੱਚ ਇਹਨਾਂ ਜਿਹੜੇ ਸਿਲੈਕਟ ਹੋਏ ਸੀ ਜਿੰਨੇ ਵੀ ਸਾਡੇ ਮੁਲਾਜ਼ਮ, ਉਹਨਾਂ ਦੀ ਟ੍ਰੇਨਿੰਗ ਉੱਥੇ ਚੱਲ ਰਹੀ ਸੀ ਅਤੇ ਇਸ ਕੁੜੀ ਨੇ ਬੜਾ ਵਧੀਆ ਵੱਧ ਚੜ੍ਹ ਕੇ ਟ੍ਰੇਨਿੰਗ 'ਚ ਵੀ ਹਿੱਸਾ ਲਿਆ ਅਤੇ ਉੱਥੇ ਵੀ ਵਧੀਆ ਪਰਫੋਰਮੈਂਸ ਦਿੱਤੀ ਹੈ।
ਸਰ, ਸਾਨੂੰ ਬਹੁਤ ਖੁਸ਼ੀ ਆ ਕਿ ਸਾਡੇ ਮਹਿਕਮੇ ਦਾ ਮਾਣ ਆ ਸਾਡਾ ਬਹੁਤ ਮਨ ਖੁਸ਼ ਹੋਇਆ ਮਹਿਕਮੇ ਦਾ ਤੇ ਬੜੀ ਖੁਸ਼ੀ ਦੀ ਗੱਲ ਆ ਤੇ ਅਸੀਂ ਚਾਹੁੰਦੇ ਹਾਂ ਕਿ ਹੋਰ ਤਰੱਕੀ ਕਰੇ, ਅੱਗੇ ਤੋਂ ਅੱਗੇ ਇਹ ਪੂਰੀ ਤਰੱਕੀ ਕਰੇ।
ਕਿਸ ਤਰ੍ਹਾਂ ਦੇਖਦੇ ਹੋ ਜੇਲ੍ਹਾਂ ਵਿੱਚ ਪੰਜਾਬ ਦੀਆਂ ਕਈ ਜੇਲ੍ਹਾਂ ਨੇ ਪਹਿਲਾ ਮੈਡਲ ਮਿਲਿਆ ਗਾ?
ਜੀ ਸਰ, ਬੜੀ ਖੁਸ਼ੀ ਦੀ ਗੱਲ ਆ, ਬਹੁਤ ਲੰਬੇ ਸਮੇਂ ਬਾਅਦ ਜਾਂ ਕਹਿ ਲਓ ਮਿਲਿਆ ਇਹ, ਤੇ ਇਹਨਾਂ ਦੀ ਕੋਈ ਮਹਿਕਮੇ ਵੱਲੋਂ ਕੋਈ ਤਰੱਕੀ ਹੋਣੀ ਚਾਹੀਦੀ ਹੈ, ਠੀਕ ਹੈ ਜੀ, ਤਾਂ ਕਿ ਇਹਨਾਂ ਦਾ ਮਨੋਬਲ ਉੱਚਾ ਹੋਵੇ।
ਉਹ ਕਿਸ ਤਰ੍ਹਾਂ ਦੇਖਦੇ ਹੋ ਜਿਵੇਂ ਇੱਧਰ ਡਿਊਟੀ ਵੀ ਆ, ਨਾਲ ਪ੍ਰੈਕਟਿਸ ਵੀ ਕਰਦੇ ਆ, ਮੈਡਲ ਵੀ ਹਾਸਲ ਕੀਤਾ ਗਾ?
ਇਹ ਬਹੁਤ ਔਖਾ ਹੈ, ਸਾਡੇ ਮਹਿਕਮੇ ਦੀ ਡਿਊਟੀ ਬਹੁਤ ਔਖੀ ਆ ਤੇ ਡਿਊਟੀ ਕਰਨ ਦੇ ਨਾਲ ਨਾਲ ਹੀ ਐਡਾ ਮੈਡਲ ਪ੍ਰਾਪਤ ਕਰਨਾ ਬਹੁਤ ਔਖੀ ਗੱਲ ਆ। ਮੈਂ ਚਾਹੁੰਦਾ ਇਹਨਾਂ ਨੂੰ ਮਤਲਬ ਪ੍ਰੈਕਟਿਸ ਲਈ ਵੱਖਰਾ ਟਾਈਮ ਦਿੱਤਾ ਜਾਵੇ ਤਾਂ ਜੋ ਇਹ ਹੋਰ ਬੁਲੰਦੀਆਂ 'ਤੇ ਪਹੁੰਚਣ ਤੇ ਮਹਿਕਮੇ ਦਾ ਨਾਂ ਰੋਸ਼ਨ ਕਰਨ।
ਅਜੇ ਵੀ ਲੜਕੀਆਂ ਨੂੰ ਬੋਝ ਮੰਨਦੇ ਨੇ ਕਈ ਲੋਕ, ਤੇ ਹੁਣ ਜਿਵੇਂ ਮੈਡਲ ਲੜਕੀਆਂ ਹੁਣ ਕਾਫੀ ਲਿਆ ਰਹੀਆਂ ਨੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕੁੜੀਆਂ ਮੁੰਡਿਆਂ ਨਾਲੋਂ ਵੱਧ ਹੋਈਆਂ ਸਾਡੇ ਨਿਕਲੀਆਂ ਸਾਡੇ ਮਹਿਕਮੇ 'ਚ। ਜਿੰਨੇ ਮੁੰਡੇ ਗਏ ਸੀ ਸਾਰੇ ਉਵੇਂ ਬਰੰਗ ਲਿਫਾਫੇ ਵਾਂਗੂ ਵਾਪਸ ਆਏ ਆ। ਇੱਕੋ ਹੀ ਸਾਡੀ ਕੁੜੀ Manpreet Kaur ਨੇ ਨਾਂ ਰੋਸ਼ਨ ਕੀਤਾ ਮਹਿਕਮੇ ਦਾ। ਤੇ ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਬਾਰੇ ਸੋਚਿਆ ਜਾਵੇ, ਠੀਕ ਹੈ ਜੀ, ਕੋਈ ਇਹਨਾਂ ਨੂੰ ਇਹਨਾਂ ਦੀ ਵਿੱਤੀ ਹੈਲਪ ਕੀਤੀ ਜਾਵੇ ਤੇ ਇਹਨਾਂ ਦੀ ਪ੍ਰਮੋਸ਼ਨ ਕੀਤੀ ਜਾਵੇ। ਜੇ ਅਸੀਂ ਉੱਥੇ ਦੇ ਉੱਥੇ ਰਹਿ ਜਾਂਗੇ ਤਾਂ ਕੋਈ ਇਹਨਾਂ ਦੇ ਮਨੋਬਲ ਉੱਚਾ ਨਹੀਂ ਹੋਊਗਾ ਤੇ ਕੋਈ ਉੱਨਤੀ ਜਾਂ ਤਰੱਕੀ ਨਹੀਂ ਕਰ ਪਾਵਾਂਗੇ ਆਪਾਂ। ਇਹਨਾਂ ਦੀ ਵੀ ਮਨ 'ਚ ਇਹੀ ਇੱਛਾ ਵੀ ਇਹਨਾਂ ਦੀ ਪ੍ਰਮੋਸ਼ਨ ਹੋਵੇ, ਜਿੱਦਾਂ ਕਿ ਪੰਜਾਬ ਪੁਲਿਸ 'ਚ ਜਾਂ ਹੋਰ ਮਹਿਕਮਿਆਂ 'ਚ ਉੱਚਾ ਚੁੱਕਿਆ ਜਾਂਦਾ, DSP ਦਾ ਰੈਂਕ ਦਿੱਤਾ ਜਾਂਦਾ ਕੋਈ ਮੈਡਲ ਲੈ ਕੇ ਆਉਂਦਾ ਤਾਂ। ਜੇ ਉਹੀ ਸਿਪਾਹੀ ਦੇ ਸਿਪਾਹੀ ਰਹਿ ਗਏ ਤਾਂ ਫਿਰ ਕੋਈ ਮਜ਼ੇ ਵਾਲੀ ਗੱਲ ਨਹੀਂ। ਹਾਂਜੀ, ਇਹ ਗੱਲ ਆ। ਤੇ ਮੈਂ ਸਰਕਾਰ ਨੂੰ ਫਿਰ ਦੁਬਾਰਾ ਬੇਨਤੀ ਕਰਨੀ ਚਾਹੁੰਦਾ ਕਿ ਇਹਨਾਂ ਦੀ ਆਵਾਜ਼ ਨੂੰ ਸੁਣੋ, ਠੀਕ ਹੈ ਜੀ, ਇਹਨਾਂ ਦੀ ਮਨ ਦੀ ਇੱਛਾ ਨੂੰ ਪੂਰਾ ਕਰੋ, ਇਹਨਾਂ ਨੂੰ ਪ੍ਰਮੋਸ਼ਨ ਦਿਓ ਤੇ ਹੋਰ ਵਿੱਤੀ ਸਹਾਇਤਾ ਵੀ ਦਿਓ ਤਾਂ ਕਿ ਇਹ ਵਧੀਆ ਅੱਗੇ ਤੋਂ ਪ੍ਰਦਰਸ਼ਨ ਕਰ ਸਕਣ।